ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸੋ ਪਿਆਰੇ ਦਰਸ਼ਕੋ, ਜਿਵੇਂ ਕਿ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅਸੀਂ ਵੱਖ-ਵੱਖ ਰਾਜਨੀਤਿਕ, ਧਾਰਮਿਕ ਆਗੂਆਂ ਦੀ ਮੁਲਾਕਾਤ ਤੁਹਾਡੇ ਨਾਲ ਕਰਵਾਉਂਦੇ ਰਹਿੰਦੇ ਹਾਂ। ਉੱਥੇ ਅੱਜ ਅਸੀਂ ਹਾਂ ਬਹੁਤ ਹੀ ਸਤਿਕਾਰਯੋਗ ਅਮਰਜੀਤ ਜੀ ਥਿੰਦ, ਜੋ ਕਿ ਇਟਲੀ ਦੇ ਵਿੱਚ ਕੌਂਸਲਰ ਹਨ, ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਸੋ ਅਮਰਜੀਤ ਜੀ ਥਿੰਦ, ਜੋ ਕਿ ਇਟਲੀ ਦੇ ਵਿੱਚ ਇੱਕ ਕੌਂਸਲਰ ਦੀ ਸੇਵਾ ਨਿਭਾਉਂਦੇ ਹਨ, ਬਹੁਤ ਹੀ ਵੱਡੀ ਅਚੀਵਮੈਂਟ, ਜੋ ਕਿ ਇੰਡੀਆ ਦੇ ਪਿੰਡ ਸੂੰਢ ਸ਼ਹੀਦ ਭਗਤ ਸਿੰਘ ਨਗਰ ਤੋਂ ਨੇ, ਉਹ ਆਪਣੀ ਇਸ ਵੇਲੇ ਇੰਡੀਆ ਦੀ ਫੇਰੀ ਉੱਤੇ ਹਨ। ਸੋ ਸਭ ਤੋਂ ਪਹਿਲਾਂ ਅਮਰਜੀਤ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ TEHLKA PUNJAB 'ਚ।
ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇਸਲਾਮ ਨਮਸਕਾਰ, ਜੈ ਮਸੀਹ ਦੀ। ਇਹ ਵਿਜੇਪਾਲ ਸਿੰਘ ਭਾਈ ਸਾਹਿਬ ਜੀ, ਇਹ ਤੇਜੀ ਜੀ, ਤੁਹਾਡਾ ਬਹੁਤ ਧੰਨਵਾਦ। ਹਰਬੰਸ ਸੂੰਢ ਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ।
ਸੋ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਨੂੰ, ਤੁਸੀਂ ਇਸ ਵੇਲੇ ਜੋ ਕਿ ਪੰਜਾਬ ਦੀ ਧਰਤੀ ਤੋਂ ਜਾ ਕੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਇੱਕ ਐਜ ਏ ਕੌਂਸਲਰ ਸੇਵਾਵਾਂ ਨਿਭਾ ਰਹੇ ਹੋ, ਬਹੁਤ ਹੀ ਵੱਡੀ ਅਚੀਵਮੈਂਟ ਹੈ। ਸੋ ਸਭ ਤੋਂ ਪਹਿਲਾਂ welcome ਕਿ ਤੁਸੀਂ ਇਸ ਵੇਲੇ ਇੰਡੀਆ ਦੀ ਫੇਰੀ ਤੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅੱਜ ਤੁਹਾਡੇ ਨਾਲ ਸਾਨੂੰ ਵੀ ਦਰਸ਼ਕਾਂ ਦੇ ਰੂਬਰੂ ਕਰਾਉਣ ਦਾ ਮੌਕਾ ਮਿਲਿਆ ਹੈ। ਸੋ ਜਾਣਨਾ ਚਾਹਾਂਗੇ ਕਿ ਕਦੋਂ ਤੋਂ ਇਟਲੀ ਦੇ ਵਿੱਚ ਜਾ ਕੇ, ਕਿਉਂਕਿ ਇੱਕ ਬਹੁਤ ਵੱਡੀ ਅਚੀਵਮੈਂਟ, ਦੂਸਰੀ ਗੱਲ ਕਿ ਦੂਸਰੇ ਮੁਲਕ ਵਿੱਚ ਜਾ ਕੇ ਕੌਂਸਲਰ ਬਣਨਾ ਇੱਕ ਬਹੁਤ ਵੱਡੀ ਗੱਲ ਹੈ। ਕਦੋਂ ਤੋਂ ਇਟਲੀ ਦੇ ਵਿੱਚ ਰਹਿ ਰਹੇ ਹੋ ਤੇ ਕਿਵੇਂ ਤੁਸੀਂ ਕੌਂਸਲਰ ਬਣੇ?
ਭਾਈ ਸਾਹਿਬ ਵਿਜੇਪਾਲ ਤੇਜੀ ਜੀ, ਮੈਂ ਉੱਨੀ ਸੌ ਬਾਨਵੇਂ ਚ ਗਿਆ ਸੀ ਜੀ ਇੰਡੀਆ ਤੋਂ।
ਜੀ।
ਜਿਸ ਤਰ੍ਹਾਂ ਬਾਕੀ ਸਾਰੇ ਜਾਂਦੇ ਹੀ ਆ ਵੀਰ ਭੈਣ ਯੂਰਪ ਦੇ ਵਿੱਚ, ਤੇ ਉੱਨੀ ਸੌ ਪਚਾਨਵੇਂ ਤੋਂ ਮੈਂ ਇਟਲੀ ਵਿੱਚ ਰਹਿ ਰਿਹਾ ਜੀ।
ਜੀ।
ਤੇ ਮੈਨੂੰ ਢਾਈ ਕੁ ਸਾਲ ਹੋ ਗਏ ਆ ਇੱਥੇ ਮਿਊਨਿਸਪਲ ਕਮੇਟੀ ਦੇ ਵਿੱਚ ਕੌਂਸਲਰ ਬਣੇ ਨੂੰ।
ਜੀ।
ਤੇ ਬਸ ਉਹ ਸਤਿਗੁਰਾਂ ਦੀ ਕਿਰਪਾ ਤੇ ਵੀਰਾਂ ਦਾ, ਤੁਹਾਡਾ ਸਾਰਿਆਂ ਦਾ ਸਾਥ, ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ, ਸਾਡੇ ਪੀਰ ਪੈਗੰਬਰ, ਸਾਰੇ ਗੁਰੂਆਂ ਦੀ ਮਿਹਰ ਦੇ ਨਾਲ ਆਪਾਂ ਲੋਕ ਸੇਵਾ ਕਰ ਰਹੇ ਹਾਂ ਜੀ।
ਜੀ।
ਹਾਂਜੀ।
ਸੋ ਗੱਲ ਕਰੀਏ ਜੇ ਵਿਦੇਸ਼ਾਂ ਦੀ ਧਰਤੀ ਤੇ ਬਹੁਤ ਸਾਰੀਆਂ ਮੁੱਦੇ, ਬਹੁਤ ਸਾਰੀਆਂ ਮੁਸੀਬਤਾਂ ਵੀ ਆਉਂਦੀਆਂ ਹੋਣਗੀਆਂ। ਸੋ ਕਿਵੇਂ ਆ ਉੱਥੇ ਦੇ ਲੋਕਾਂ ਦੇ ਹਾਲਾਤ, ਜਿਵੇਂ ਕਿ ਨੌਜਵਾਨ ਪੰਜਾਬ ਤੋਂ ਚਾਹੁੰਦੇ ਹਨ ਕਿ ਅਸੀਂ ਜਾ ਕੇ ਦੂਸਰੇ ਦੇਸ਼ਾਂ ਵਿੱਚ ਵਸ ਕੇ ਆਪਣੀ ਜ਼ਿੰਦਗੀ ਸਫ਼ਰ ਕਰੀਏ, ਸੋ ਰੋਟੀ ਰੋਜੀ ਕਮਾਉਣ ਗਏ ਜੋ ਕਿ ਮੇਰੇ ਨੌਜਵਾਨ ਵੀਰ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਭਾਈ ਸਾਹਿਬ ਜੀ, ਤੁਸੀਂ ਇਹ ਸਵਾਲ ਕੀਤਾ ਜੋ ਅੱਜ ਦੇ ਸਮੇਂ ਦੀ ਇਹ ਲੋੜ ਆ।
ਜੀ।
ਸਾਰੇ ਵੀਰਾਂ ਭੈਣਾਂ ਨੂੰ, ਸਾਰੇ ਆਪਣੇ ਇਹ ਇੰਡੀਆ ਦੇ ਵਿੱਚ ਪੰਜਾਬੀ ਭਾਈਚਾਰਾ, ਸਾਰਾ ਏਸ਼ੀਅਨ ਭਾਈਚਾਰਾ, ਜਿਹੜੀ ਵੀ ਭਾਸ਼ਾ ਆਪਣੇ ਸਮਝਦੇ ਆ, ਉਹਨਾਂ ਨੂੰ ਦੱਸਣ ਦੀ। ਦੇਖੋ ਜੀ, ਮੈਂ ਇਟਲੀ ਦੇ ਵਿੱਚ ਉੱਨੀ ਸੌ ਪਚਾਨਵੇਂ ਤੋਂ ਰਹਿ ਰਿਹਾ ਹਾਂ ਭਾਈ ਸਾਹਿਬ ਜੀ, ਤੇ ਮੈਂ ਜੋ ਵੀ ਇਹ ਗੱਲ ਕਰਨੀ ਆ, ਜੋ ਉੱਥੇ ਦੇ ਹਾਲਾਤ ਵਾ, ਕਿ ਜੋ ਉੱਥੇ ਦੇ ਹਾਲਾਤ ਆ, ਉਹ ਜਿਸ ਤਰ੍ਹਾਂ ਹੋਣਾ ਚਾਹੀਦਾ, ਆਪਾਂ ਉਸ ਬੇਸ ਤੇ ਭਾਈ ਸਾਹਿਬ ਜੀ ਗੱਲ ਕਰਨੀ ਆ।
ਜੀ ਜੀ ਜੀ।
ਜੋ ਅੱਜ ਜੋ ਮਤਲਬ ਮੇਰੇ ਵੀਰ ਇੱਧਰੋਂ ਜਾ ਰਹੇ ਆ ਪੰਜਾਬ ਚੋਂ, ਇੰਡੀਆ ਚੋਂ, ਉਹ ਮੈਂ ਤਾਂ ਆਪਣੇ ਸੋਸ਼ਲ ਮੀਡੀਆ ਤੇ ਵੀ ਆਪਾਂ ਗੱਲਬਾਤ ਕਰਦੇ ਰਹੀਦਾ, ਜਾਣਕਾਰੀ ਦਿੰਦੇ ਰਹੀਦਾ।
ਜੀ,
ਲੇਕਿਨ ਤੁਹਾਡਾ TEHLKA PUNJAB ਦਾ ਬਹੁਤ ਧੰਨਵਾਦ ਟੀਵੀ ਦਾ ਤੇ ਹਰਬੰਸ ਸੂਣ ਜੀ ਦਾ, ਤੁਸੀਂ ਵਿਜੇ ਪਾਲ ਸਿੰਘ ਤੇਜੀ ਜੀ, ਤੇ ਜਿਹੜੇ ਤੁਸੀਂ ਇਸ ਮੁੱਦੇ ਤੇ ਮਤਲਬ ਆਪਾਂ ਤੁਸੀਂ ਗੱਲ ਮੈਨੂੰ ਪੁੱਛ ਰਹੇ ਆ, ਗੱਲਬਾਤ ਕਰ ਰਹੇ ਆ। ਦੇਖੋ ਜੀ, ਉੱਥੇ ਮੈਂ ਤਾਂ ਸਾਰੇ ਵੀਰਾਂ ਭੈਣਾਂ ਨੂੰ ਇੱਥੇ ਜਿੰਨੇ ਵੀ ਪੰਜਾਬ ਵਿੱਚ ਬੈਠੇ, ਇੰਡੀਆ 'ਚ ਬੈਠੇ ਆ, ਇਹ ਗੱਲ ਕਹੂੰਗਾ, ਜੋ ਮੈਂ ਸੋਸ਼ਲ ਮੀਡੀਆ ਤੇ ਗੱਲ ਕਰਦਾ ਉਹੀ ਅੱਜ ਤੁਹਾਡੇ ਨਾਲ ਕਰਨੀ ਆ ਜੀ।
ਜੀ
ਸਾਰੇ ਵੀਰ ਭੈਣ ਸੁਣਦੇ ਆ ਔਰ ਜਾਣਦੇ ਆ। ਮੈਂ ਤਾਂ ਇਹ ਗੱਲ ਕਹੂੰਗਾ ਜੀ, ਜਦੋਂ ਤੁਸੀਂ ਇੱਥੇ ਗੱਲਬਾਤ ਉੱਥੇ ਕਰਦੇ ਆ ਕਿਸੇ ਬੰਦੇ ਨਾਲ ਇਟਲੀ ਜਾਣ ਵਾਸਤੇ, ਤੇ ਇਟਲੀ ਦੀ ਗੌਰਮੈਂਟ ਨੇ ਜੀ, ਦੇਖੋ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ, ਸੱਚਾਈ ਆ, ਉਹਨੇ ਆਪਣਾ ਖਜ਼ਾਨਾ ਪੂਰਾ ਕਰਨਾ ਹੁੰਦਾ। ਉਹ ਹਰੇਕ ਸਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦੀ ਕੋਈ ਨਾ ਕੋਈ ਸਕੀਮ ਕੱਢ ਦਿੰਦੇ ਆ।
ਜੀ।
ਜਿਹੜੇ ਵੀਰ ਇੱਦਾਂ ਦੇ ਕੰਮ ਕਰਦੇ ਆ, ਉਹ ਮਤਲਬ ਉਹ ਸੱਚ ਨਹੀਂ ਦੱਸਦੇ। ਜਿਹੜੇ ਵੀਰ ਕਰਦੇ ਆ ਵੀ ਕਿਸ ਤਰੀਕੇ ਨਾਲ ਤੁਹਾਨੂੰ ਲਿਜਾਣਾ, ਕੀ ਕਰਨਾ ਕੀ ਨਹੀਂ ਕਰਨਾ, ਉਹ ਫਿਰ ਉੱਥੇ ਜਾ ਕੇ ਪ੍ਰੋਬਲਮਾਂ ਪੈਂਦੀਆਂ। ਜਿਹੜਾ ਮੇਰੇ ਹੁਣ ਮੈਂ ਇੰਡੀਆ ਆਇਆ, ਇੰਡੀਆ ਆਉਣ ਤੋਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਲਾ ਲਓ ਵੀ ਬਹੁਤ ਇੱਦਾਂ ਕਾਲਾਂ ਵੀ ਆਉਂਦੀਆਂ, ਜਦੋਂ ਉੱਥੇ ਪ੍ਰੋਬਲਮਾਂ ਪੈਂਦੀਆਂ ਬੰਦਿਆਂ ਨੂੰ, ਜਦੋਂ ਇੱਥੋਂ ਬੰਦੇ ਪੰਦਰਾਂ ਪੰਦਰਾਂ ਲੱਖ ਲਾ ਲਾ ਕੇ ਚਲੇ ਜਾਂਦੇ ਆ, ਵੀਹ ਵੀਹ ਲੱਖ ਤੱਕ ਹੁਣ ਤਾਂ ਮਤਲਬ ਸੁਣ ਰਹੇ ਆ। ਇੱਥੇ ਬੜੀ ਹੈਰਾਨਗੀ ਹੁੰਦੀ ਆ, ਇੰਨਾ ਇਟਲੀ ਦਾ ਕੋਈ ਖਰਚਾ ਨਹੀਂ ਹੈਗਾ, ਇੰਨਾ ਪੈਸਾ ਨਹੀਂ ਹੈਗਾ।
ਖਰਚਾ ਨਹੀਂ ਹੋਣਾ ਜੀ।
ਅਤੇ ਮੈਂ ਮਤਲਬ ਇਹ ਜ਼ਰੂਰੀ ਤੁਹਾਡੇ ਟੀ ਵੀ ਰਾਹੀਂ, TEHLKA PUNJAB ਦੇ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਇੰਨਾ ਖਰਚਾ ਨਹੀਂ ਹੈਗਾ। ਤੁਸੀਂ ਜਿੰਨੇ ਵੀ ਪੰਜਾਬ 'ਚ, ਇੰਡੀਆ 'ਚ ਬੈਠੇ ਆ, ਪਹਿਲਾਂ ਜਾਣਕਾਰੀ ਲਓ, ਜਿਹੜਾ ਬੰਦਾ ਤੁਹਾਡੇ ਕੋਲ ਗੱਲਬਾਤ ਕਰਦਾ, ਤੁਸੀਂ ਕਿਸ ਪ੍ਰੋਸੀਜਰ ਨਾਲ ਸਾਨੂੰ ਲੈ ਕੇ ਚੱਲ ਜਾ ਰਹੇ ਆ, ਕਿ ਮਤਲਬ ਉੱਥੇ ਕੀ ਕੰਡੀਸ਼ਨ ਆ ਰਹਿਣ ਸਹਿਣ ਦਾ ਸਾਰਾ। ਉੱਥੇ ਜਾ ਕੇ ਇੰਨੇ ਵੀਰ ਔਖੇ ਹੁੰਦੇ ਆ, ਰਹਿਣ ਦੀ ਪ੍ਰੋਬਲਮ ਪੈਂਦੀ, ਕੰਮ ਦੀ ਪ੍ਰੋਬਲਮ ਪੈਂਦੀ ਆ, ਉੱਥੇ ਕੋਈ ਪੁੱਛਦਾ ਨਹੀਂ ਗਾ, ਰੁਲਦੇ ਆ ਫਿਰ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਸਹੀ ਪ੍ਰੋਸੀਜਰ ਨਾਲ ਆਓ, ਅਤੇ ਉੱਥੇ ਦੀ ਗੌਰਮੈਂਟ ਇੱਥੇ ਦੇ ਮਤਲਬ ਵਿਦੇਸ਼ੀਆਂ ਦੇ ਅੱਖਾਂ 'ਚ ਘੱਟਾ ਪਾ ਰਹੀ ਆ। ਉਹ ਆਪਣਾ ਖਜ਼ਾਨਾ ਨਹੀਂ ਪੂਰਾ ਕਰਨਾ, ਟੈਕਸ ਲੈਣਾ ਆ, ਅਤੇ ਸਾਨੂੰ ਇੱਥੇ ਬੇਰੁਜ਼ਗਾਰੀ ਆ। ਸਾਡੀਆਂ ਗੌਰਮੈਂਟਾਂ ਨੇ ਮਤਲਬ ਇਹ ਸਾਡੇ ਇੱਥੇ ਵੀਰ ਭੈਣਾਂ ਪੜ੍ਹੇ ਲਿਖੇ ਪੜ੍ਹੇ ਲਿਖੇ ਡਿਗਰੀਆਂ ਕੀਤੀਆਂ, ਕੰਪਿਊਟਰ ਕੀਤੇ ਉਹ, ਅਤੇ ਉੱਥੇ ਜਾ ਕੇ ਬੁੱਚੀਆਂ ਗੋਰਿਆਂ ਦੀਆਂ ਅਸੀਂ ਲੋਕ ਕਰਦੇ ਹਾਂ, ਮਤਲਬ ਇੱਦਾਂ ਉਹ ਕੰਮ ਕਰਦੇ ਜਿਹੜੇ ਗੋਰੇ ਨਹੀਂ ਕਰਦੇ, ਅਸੀਂ ਉਹ ਕਰਦੇ ਹਾਂ।
ਜੀ।
ਇਸ ਕਰਕੇ ਸਹੀ ਤਰੀਕੇ ਨਾਲ ਮਤਲਬ ਮੇਰਾ ਮੈਂ ਕਹਿਣ ਦਾ ਵੀ ਪੈਸਾ ਨਾ ਇੰਨਾ ਖਰਚੋ ਔਰ ਜਾਣਕਾਰੀ ਲਓ। ਇੱਥੇ ਜਿੰਨੇ ਵੀ ਵੀਰ ਹੈਗੇ ਆ, ਤੁਸੀਂ ਕਈ ਮੇਰੇ ਵੀਰ ਇੱਥੇ ਕਹਿੰਦੇ ਆ ਚਲੋ ਜੀ ਸਾਰੇ ਇੱਦਾਂ ਸੈੱਟ ਹੋ ਜਾਂਦੇ ਆ। ਮੈਂ ਉਹਨਾਂ ਵੀਰਾਂ ਨੂੰ ਦੱਸਣਾ ਚਾਹੁੰਦਾ, ਉਹ ਉਹ ਸਮਾਂ ਹੁਣ ਗਿਆ ਵੀ ਜਿਹੜਾ ਤੁਸੀਂ ਕਹਿੰਦੇ ਚਲੋ ਸਾਰੇ ਸੈੱਟ ਹੋ ਜਾਂਦੇ ਆ। ਉੱਥੇ ਜਿਹੜੀ ਬੇਕਦਰੀ ਬਹੁਤ ਆ ਭਾਈ ਸਾਹਿਬ ਜੀ, ਤੇਜੀ ਜੀ, ਜਿਹੜਾ ਬੰਦਾ ਇਹ ਸਿਰਫ ਇਹ ਸੋਚਦਾ ਵੀ ਇੰਟਰਵਿਊ ਕਰਾ ਦਿਓ ਅਤੇ ਅਸੀਂ ਆਪੇ ਸੈੱਟ ਹੋ ਜਾਂਦੇ, ਜਿੱਦਾਂ ਬਾਕੀ ਸੈੱਟ ਹੋਏ ਹੋ ਜਾਂਦੇ ਆ, ਮਤਲਬ ਹੁੰਦੇ ਆ। ਲੇਕਿਨ ਇਹ ਗੌਰਮੈਂਟ ਪੈਸਾ ਵੀ ਤੁਹਾਡੇ ਕੋਲ ਖਾ ਰਹੀ ਆ, ਟੈਕਸ ਵੀ ਲੈ ਰਹੀ ਆ, ਅਤੇ ਉੱਥੇ ਤੁਹਾਡੀ ਇਹ ਮਤਲਬ ਤੁਹਾਡੇ ਵਿਰੁੱਧ ਵੀ ਆ ਬਹੁਤ।
ਕਾਨੂੰਨ ਵੀ ਬਹੁਤ ਸਖਤ ਕਰ ਰਹੀ ਆ ਔਰ ਇਹ ਗਲਤ ਵੀ ਬਹੁਤ ਬੋਲ ਰਹੀ ਆ ਵੀ ਤੁਹਾਡੇ ਵਿਰੁੱਧ। ਕਿਉਂ ਜਿਹੜਾ ਬੰਦਾ ਉੱਥੇ ਕੰਮ ਨਹੀਂ ਕਰਦਾ, ਫਿਰ ਗਲਤ ਪਾਸੇ ਗਲਤ ਸੁਸਾਇਟੀ ਲੱਗ ਜਾਂਦਾ, ਫਿਰ ਉਹ ਮਜਬੂਰ ਹੋ ਜਾਂਦਾ ਗਲਤ ਕੰਮ ਕਰਨ ਤੇ। ਤੇ ਉਹ ਗੌਰਮੈਂਟ ਉਹਨਾਂ ਮਤਲਬ ਦੋਨੇ ਪਾਸੇ ਜੀ ਉਹ ਮਤਲਬ ਹੈਗੇ ਆ, ਇੱਧਰੋਂ ਪੈਸਾ ਟੈਕਸ ਵੀ ਲਈ ਜਾਂਦੇ ਆ ਤੇ ਉੱਧਰੋਂ ਮਤਲਬ ਤੁਹਾਨੂੰ ਮਤਲਬ ਤੁਹਾਡੇ ਵਿਰੁੱਧ ਵੀ ਕਾਨੂੰਨ ਵੀ ਕੱਢਦੇ ਆ ਜ਼ਿਆਦਾ ਤੇ ਵਿਰੁੱਧ ਬੋਲਦੇ ਵੀ ਆ। ਇਹ ਸੱਚਾਈ ਆ ਜੀ ਇਟਲੀ ਦੀ।
ਸੋ ਸਿੰਘ ਸਾਹਿਬ, ਸੋ ਜੋ ਨੌਜਵਾਨ ਵੀਰ ਏਜੰਟਾਂ ਦੀ ਲੁੱਟ ਦਾ ਸ਼ਿਕਾਰ ਹੁੰਦੇ ਹਨ, ਸੋ ਉਹਨਾਂ ਲਈ ਤੁਹਾਡਾ ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ ਉਹਨਾਂ ਦੇ? ਸੋ ਇੱਥੇ ਲੁੱਟ ਦਾ ਸ਼ਿਕਾਰ ਹੁੰਦੇ ਹਨ, ਉੱਥੇ ਜਾ ਕੇ ਵੀ ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਸਰਕਾਰ ਵੱਲੋਂ ਬੜੇ ਵੱਡੀਆਂ ਟੈਕਸ ਦੀਆਂ ਸੇਵਾਵਾਂ ਉਹ ਵੀ ਉਹਨਾਂ ਕੋਲ ਕਰਦੇ ਨੇ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਤੇਜੀ ਸਾਹਿਬ, ਜਿਹੜੀ ਏਜੰਟ ਵਾਲੀ ਗੱਲ ਆ ਜੀ, ਇਹ ਮੈਂ ਬੋਲਦਾ ਹੀ ਰਹਿੰਦਾ ਇਸ ਮੁੱਦੇ ਤੇ, ਤੇ ਮੈਂ ਨਾ ਮਤਲਬ ਜਿਹੜੀ ਦਿਲੋਂ ਮੈਂ ਤਾਂ ਗੱਲ ਕਰਨੀ ਆ, ਜੋ ਅੰਦਰ ਮੇਰੇ ਪੀੜ ਵਾ, ਜੋ ਮੈਂ ਆਪਣੇ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰੇ ਦੀਆਂ, ਏਸ਼ੀਅਨ ਭਾਈਚਾਰੇ ਦੀਆਂ ਪ੍ਰੋਬਲਮਾਂ ਆ, ਉਹਦੇ ਬਾਰੇ ਇੱਕ ਪਰਸਨਲ ਤੌਰ ਤੇ ਪਰਸਨਲ ਤੌਰ ਤੇ ਮਤਲਬ ਜਿੱਥੇ ਤੱਕ ਆਪਣੀ ਵਾਹ ਪੈਂਦੀ ਆ, ਮਤਲਬ ਇਹ ਆਪਾਂ ਲਾਉਂਦੇ ਆ ਵੀ ਮਤਲਬ ਇਹ ਕਿਸੇ ਨੂੰ ਦੁੱਖ ਤਕਲੀਫ ਨਾ ਆਵੇ, ਕੋਈ ਗਲਤ ਨਾ ਮਤਲਬ ਹੋਵੇ।
ਜੀ ਜੀ
ਏਜੰਟਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ ਜੀ, ਏਜੰਟ ਏਜੰਟ ਕੋਈ ਇੱਦਾਂ ਨਹੀਂ, ਕੋਈ ਏਜੰਟ ਕਿਹੜਾ ਜੀ ਉੱਪਰੋਂ ਡਿੱਗਦੇ ਆ।
ਜੀ
ਏਜੰਟ ਮਤਲਬ ਉੱਥੇ ਕੰਮ ਭਾਰੇ ਆ, ਕੰਮ ਬਹੁਤ ਭਾਰੇ ਆ, ਖੇਤੀ ਦਾ ਕੰਮ ਹੋਰ ਆ। ਜਿਹੜਾ ਬੰਦਾ ਛੇ ਪੰਜ ਛੇ ਮਹੀਨੇ ਪੁਰਾਣਾ ਹੋ ਜਾਂਦਾ, ਸਾਲ ਹੋ ਜਾਂਦਾ, ਉਹ ਰਿਸ਼ਤੇਦਾਰਾਂ ਦੀਆਂ ਫੋਟੋ ਕਾਪੀਆਂ, ਯਾਰਾਂ ਦੋਸਤਾਂ ਦੀਆਂ ਪਿੰਡਾਂ ਤੋਂ ਫੜਨੀਆਂ ਸ਼ੁਰੂ ਕਰ ਦਿੰਦੇ ਆ। ਇੱਥੇ ਬੇਰੁਜ਼ਗਾਰੀ ਹੈ, ਇੱਥੇ ਸਾਡੀਆਂ ਸਰਕਾਰਾਂ ਨਿਕੰਮੀਆਂ ਆ ਜੀ, ਮਤਲਬ ਬੇਰੁਜ਼ਗਾਰ ਜਿਹੜੇ ਪੜ੍ਹੇ ਲਿਖੇ ਨੌਜਵਾਨ ਉਹਨਾਂ ਨੂੰ ਸਾਂਭਦੇ ਨਹੀਂ ਗੇ ਤੇ ਇੱਥੇ ਕੋਈ ਨਹੀਂ ਪੁੱਛਦਾ।
ਜੀ
ਇੱਥੇ ਝੋਲੇ ਭਰ ਭਰ ਮਤਲਬ ਜਿਹੜੇ ਆ ਪੈਸੇ ਮਤਲਬ ਦੇਈ ਜਾਂਦੇ ਆ। ਤੇ ਏਜੰਟ ਮੈਂ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀਰਾਂ ਅੱਗੇ ਵੀ ਜਿਹੜਾ ਕੋਈ ਕਿਸੇ ਦਾ ਕੰਮ ਇੱਦਾਂ ਕਰਾਉਂਦੇ ਆ, ਪੈਸੇ ਘੱਟ ਕਰੋ ਔਰ ਕੰਮ ਸਿਰੇ ਲਾਓ।
ਜੀ
ਤੁਸੀਂ ਕਿਉਂ ਪੰਦਰਾਂ ਵੀਹ ਲੱਖ ਲੈ ਕੇ ਉੱਥੇ ਕਿਉਂ ਤੁਸੀਂ ਮਤਲਬ ਬੰਦਿਆਂ ਨੂੰ ਖੁੱਲ੍ਹੇ ਛੱਡ ਦਿੰਦੇ ਆ ਇੱਥੇ? ਮਤਲਬ ਸੱਚਾਈ ਦੱਸੋ ਹੈ ਨਾ। ਤੇ ਬਾਅਦ ਵਿੱਚ ਜਦੋਂ ਜੀ ਪਹਿਲੇ ਹੀ ਡਾਕੂਮੈਂਟ ਦੀ ਜਿਹਨੀ ਪਰਮਿਸ਼ਨ ਸੰਜੋਰ ਨਾਲ ਸਾਦੇ ਆ ਇੱਥੇ ਮਤਲਬ ਇਟਲੀ ਦੇ ਵਿੱਚ, ਉਹ ਜਦੋਂ ਖਤਮ ਹੋ ਜਾਂਦੀ ਹੈ ਤੇਜੀ ਸਾਹਿਬ, ਉਹ ਜਦੋਂ ਦੂਜੀ ਲੈਣੀ ਆ, ਉਹ ਇਟਲੀ ਦੀ ਗੌਰਮੈਂਟ ਨੇ ਹੁਣ ਨਵਾਂ ਕਾਨੂੰਨ ਕੱਢਿਆ ਸਿਰਫ ਇਹ ਏਜੰਟਾਂ ਨੂੰ ਠੱਲ ਪਾਉਣ ਲਈ, ਲੇਕਿਨ ਇਹ ਨਹੀਂ ਫੇਰ ਰਸਤੇ ਵੱਖਰੇ ਵੱਖਰੇ ਲੱਭ ਲਏ ਆ। ਤੇ ਉਹਨੇ ਕਿਹਾ ਵੀ ਜਿਹੜਾ ਬੰਦਾ ਜਦੋਂ ਮਤਲਬ ਉੱਥੇ ਆਉਂਦਾ ਆ, ਉਹਨੂੰ ਵਾਪਸ, ਪਹਿਲਾਂ ਕਾਨੂੰਨ ਸੀ ਵੀ ਆਪਣੇ ਕੰਟਰੀਆਂ 'ਚ ਜਾਓ ਤੇ ਉੱਥੇ ਦੁਬਾਰਾ ਵੀਜ਼ਾ ਲੈ ਕੇ ਆਓ ਮਤਲਬ ਆ। ਹੁਣ ਉਹਨੇ ਇਹ ਵੀ ਕਾਨੂੰਨ ਕਰਤਾ ਸੀ ਵੀ ਜਾਣ ਦੀ ਲੋੜ ਨਹੀਂ ਤੁਹਾਨੂੰ, ਇਟਲੀ ਤੋਂ ਬਾਹਰ ਜਾਣ ਦੀ ਲੋੜ ਨਹੀਂ ਤੁਹਾਨੂੰ, ਅਸੀਂ ਇੱਥੇ ਹੀ ਦਿੰਦੇ ਹਾਂ ਇਹ ਮਤਲਬ ਦੂਸਰੀ ਜਿਹੜੀ ਆ ਪਰਮਿਸ਼ਨ ਰਹਿਣ ਦੀ, ਦੂਸਰੀ ਵਾਰ ਪਰਮਿਸ਼ਨ ਸੰਜੋਰ ਨੂੰ।
ਜੀ।
ਉਹ ਦੇਖੋ ਜੀ, ਇੰਨੇ ਸ਼ੈਤਾਨ ਲੋਕਾਂ ਨੇ ਉਹ ਵੀ ਰਸਤੇ ਲੱਭ ਲਏ ਆ। ਉਹ ਇਸ ਤਰ੍ਹਾਂ ਲੱਭ ਲਏ ਆ, ਉਹਨਾਂ ਨੂੰ ਕਹਿੰਦੇ ਜੀ ਤੁਹਾਨੂੰ ਉੱਥੇ ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਨੌ ਨੌ ਹਜ਼ਾਰ ਯੂਰੋ ਤੱਕ ਮੰਗ ਰਹੇ ਆ ਵੀ ਤੁਹਾਡੀ ਜਿਹੜੀ ਸੰਜੋਰ ਨੂੰ ਤੁਹਾਨੂੰ ਤਾਂ ਅਸੀਂ ਵਧਾ ਕੇ ਦੇਵਾਂਗੇ। ਦੇਖੋ ਕਿੰਨੀ ਇਹ ਮੈਂ ਮਤਲਬ ਮੇਰੇ ਇੱਕ ਪੀੜ ਸਮਝ ਲਓ, ਗੁੱਸਾ ਕਹਿ ਲਓ, ਜਿੱਦਾਂ ਵੀ ਅੰਦਰੋਂ ਗੁੱਸਾ ਵੀ ਆਉਂਦਾ ਵੀ ਕਿੰਨੀ ਬੇਸ਼ਰਮੀ ਵਾਲੀ ਗੱਲ ਆ ਵੀ ਲੋਕ ਰੱਬ ਨੂੰ ਜਾਨ ਦੇਣੀ ਆ ਵੀ ਤੁਸੀਂ ਥੋੜ੍ਹੀ ਰਹਿਮ ਰਹਿਮਤ ਕਰੋ। ਇਹ ਨਵੇਂ ਜਨਮੀ ਵੀਰ ਭੈਣਾਂ ਜਾਂ ਜਿਹਨਾਂ ਤੋਂ ਤੁਸੀਂ ਇੱਥੋਂ ਪੈਸੇ ਫੜੇ ਆ, ਇੱਦਾਂ ਨਾ ਕਰੋ। ਥੋੜ੍ਹੇ ਬਹੁਤੇ ਪੈਸੇ ਲੈ ਕੇ ਦੂਜੀ ਸੰਜੋਗ ਨੂੰ ਵੀ ਵਧਾ ਦਿਓ। ਤੁਸੀਂ ਕਿਉਂ ਇਟਾਲੀਅਨ ਲੋਕਾਂ ਨੂੰ ਖਰਾਬ ਕਰਨ ਡਏ ਆ? ਜਦ ਬੰਦਾ ਉੱਥੇ ਕੰਮ ਕਰਦਾ ਆ, ਉਸ ਤਾਂ ਉਹਨੇ ਕੰਡਕਟ ਕਰਨਾ ਆ, ਉਹਨੇ ਕੰਮ ਦੇਣਾ ਆ ਇੰਡੀਅਨ ਸਰਕਾਰ ਨੂੰ, ਗੌਰਮੈਂਟ ਨੂੰ ਟੈਕਸ ਦੇਣਾ, ਤਾਂ ਸੰਜੋਗ ਤਾਂ ਆਟੋਮੈਟਿਕ ਵੱਧ ਜਾਣੀ ਆ ਜੀ।
ਜੀ ਜੀ
ਉਹਦੇ 'ਚ ਤੁਸੀਂ ਕਾਹਦਾ ਅੱਠ ਅੱਠ ਨੌ ਨੌ ਦਸ ਦਸ ਲੱਖ ਮੰਗਣ ਡਏ ਆ? ਅਤੇ ਬਹੁਤ ਮਤਲਬ ਆਪਾਂ ਇਹ ਇਹ ਮਤਲਬ ਅਫਸੋਸ ਵੀ ਆ ਬਹੁਤ ਇਸ ਗੱਲ ਦਾ ਜੀ।
ਜੀ ਜੀ। ਸੋ ਜਾਣਕਾਰੀ ਲਈ ਜਾਣਨਾ ਚਾਹਾਂਗੇ ਕਿ ਇਟਲੀ ਦੀ ਧਰਤੀ ਉੱਤੇ ਆਪਣੇ ਪੰਜਾਬੀਆਂ ਦਾ ਕਿੰਨਾ ਕੁ ਉੱਥੇ ਰਹਿਣ ਸਹਿਣ, ਕਿੰਨੇ ਕੁ ਲੋਕ ਉੱਥੇ ਵਸਦੇ ਨੇ ਪੰਜਾਬ ਦੇ ਆਪਣੇ ਇਟਲੀ ਦੇ ਵਿੱਚ?
ਇਟਲੀ ਦੇ ਵਿੱਚ ਤਾਂ ਜੀ ਦੇਖੋ ਹੁਣ ਤਾਂ ਕੈਨੇਡਾ ਤੋਂ ਬਾਅਦ ਤਾਂ ਆਪਣਾ ਇਟਲੀ ਆ ਯੂਰਪ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਗਿਣਤੀ ਦੇ ਵਿੱਚ ਆ ਜੀ।
ਜੀ।
ਹਰੇਕ ਮਤਲਬ ਭਾਈਚਾਰਾ ਹੈਗਾ ਆਪਣਾ, ਦੂਸਰੇ ਵੀ ਹੈਗੇ ਆ, ਹਰੇ ਹਰ ਕੰਟਰੀ ਦੇ ਹੈਗੇ ਆ ਉੱਥੇ ਵੀਰ ਭੈਣ, ਅਤੇ ਆਪਣੇ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰਾ ਬਹੁਤ ਵੱਡੀ ਪੱਧਰ 'ਤੇ ਆ ਜੀ। ਅਤੇ
ਸੋ ਠੀਕ ਹੈ, ਜੇ ਪੰਜਾਬੀ ਭਾਈਚਾਰੇ ਦੀ ਗੱਲ ਕਰੀਏ ਕਿ ਉਹਨਾਂ ਨੂੰ ਆਪਣੇ ਰਿਲੀਜਨ ਦੇ ਤੌਰ ਤੇ ਕੋਈ ਫੈਸਟੀਵਲ ਮਨਾਉਣੇ ਹੁੰਦੇ ਨੇ, ਜਿਵੇਂ ਗੱਲ ਕਰੀਏ ਟੂਰਨਾਮੈਂਟ ਮਨਾਉਂਦੇ ਨੇ ਉੱਥੇ ਵੱਡੀ ਤਾਦਾਦ ਤੇ ਨੌਜਵਾਨਾਂ ਨੂੰ ਆਪਣੇ ਸਿਹਤ ਦੀ ਰੱਖਿਆ ਕਰਨ ਲਈ। ਸੋ ਧਾਰਮਿਕ ਪ੍ਰੋਗਰਾਮਾਂ ਵਿੱਚ ਗੱਲ ਕਰੀਏ ਜੇ ਕਿ ਵੱਡੇ ਵੱਡੇ ਕੀਰਤਨ ਦਰਬਾਰ, ਹੁਣੇ ਹੁਣੇ ਦੀ ਗੱਲ ਕਰੀਏ ਜਿਵੇਂ ਕਿ ਨਿਊਜ਼ੀਲੈਂਡ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਕਿ ਉੱਥੇ ਇੱਕ ਵਾਕਿਆ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਹ ਸੋਸ਼ਲ ਮੀਡੀਆ 'ਤੇ ਆਪਾਂ ਸਾਰਿਆਂ ਨੇ ਆਹ ਵੀਡੀਓ ਸੁਣੀ ਆ ਨਿਊਜ਼ੀਲੈਂਡ ਦੀ। ਇਹ ਤਾਂ ਜਿੰਨੀ ਨਿਖੇਧੀ ਕੀਤੀ ਜਾਵੇ ਉਨੀ ਥੋੜ੍ਹੀ ਆ। ਦੇਖੋ ਜੀ, ਪੰਜ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੈਗੀਆਂ। ਜੇ ਮੈਂ ਇਟਲੀ 'ਚ ਰਹਿ ਰਿਹਾ ਹਾਂ, ਇਟਲੀ ਦੇ ਜਿਹੜੇ ਇਟਾਲੀਅਨ ਲੋਕ ਆ, ਜਦੋਂ ਉੱਥੇ ਦਾ ਧਾਰਮਿਕ ਤੌਰ 'ਤੇ ਨਗਰ ਕੀਰਤਨ ਕੱਢਦੇ ਹਾਂ ਆਪਾਂ, ਧਾਰਮਿਕ ਤੌਰ 'ਤੇ ਗੁਰਦੁਆਰਾ ਸਾਹਿਬ, ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ ਕੋਈ ਵੀ ਧਾਰਮਿਕ ਪ੍ਰੋਗਰਾਮ ਆਪਾਂ ਕਰਾਉਂਦੇ ਹਾਂ, ਜਿਹੜੇ ਉੱਥੇ ਦੇ ਮੇਅਰ ਹੁੰਦੇ ਆ ਸ਼ਹਿਰ ਦੇ, ਉਹ ਬਕਾਇਦਾ ਆਉਂਦੇ ਆ, ਹਾਜ਼ਰੀ ਭਰਦੇ ਆ, ਆਪਣੀਆਂ ਕਮੇਟੀਆਂ ਦੇ ਮੈਂਬਰ ਉਹਨਾਂ ਨੂੰ ਸੱਦਦੇ ਆ, ਉਹਨਾਂ ਨੂੰ ਸਨਮਾਨਿਤ ਕਰਦੇ ਆ।
ਜੀ
ਅਤੇ ਬਹੁਤ ਸਤਿਗੁਰਾਂ ਦੀ ਕਿਰਪਾ ਆ ਹਰੇਕ ਹੀ ਮਤਲਬ ਧਾਰਮਿਕ ਸਥਾਨਾਂ 'ਤੇ ਅਤੇ ਬ ਬੜੇ ਵਧੀਆ ਚੱਲ ਰਿਹਾ। ਪੰਜ ਉਂਗਲੀਆਂ ਇੱਕੋ ਨਹੀਂ ਹੈਗੀਆਂ ਜੀ। ਸਾਰੀ ਦੁਨੀਆ ਦੇ ਵਿੱਚ ਇਹ ਸ਼ੈਤਾਨ ਲੋਕ ਵੀ ਹੈਗੇ ਆ। ਸ਼ੈਤਾਨ ਦਾ ਮਤਲਬ, ਸ਼ੈਤਾਨ ਸ਼ਬਦ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਨਫ਼ਰਤ, ਸਾਰਾ ਕੁਛ ਜੋ ਵੀ ਹੈ ਨਹੀਂ।
ਜੀ
ਇਸੇ ਮਤਲਬ ਇਟਲੀ 'ਚ ਬਹੁਤ ਵਧੀਆ ਚੱਲ ਰਿਹਾ, ਲੇਕਿਨ ਕੁਛ ਖਰਾਬੀਆਂ ਕਰ ਰਹੇ ਆ ਲੋਕ ਆਪਣੇ ਪੰਜਾਬੀ ਇੰਡੀਅਨ। ਆਪਾਂ ਪੰਜਾਬੀ ਇੰਡੀਅਨ ਤਾਂ ਕਹਿੰਦੇ ਕਿ ਅਸੀਂ ਇਸ ਧਰਤੀ 'ਤੇ ਜੰਮੇ ਪਲੇ ਹਾਂ ਤਾਂ ਕਹਿੰਦੇ, ਬਾਕੀ ਸਾਰੀ ਦੁਨੀਆ ਦੇ ਕਰਦੇ ਗਲਤ ਗਲਤੀਆਂ ਕਰਦੇ ਆ, ਲੇਕਿਨ ਆਪਾਂ ਆਪਣੀ ਗੱਲ ਕਰ ਰਹੇ ਹਾਂ। ਜਿਹੜੇ ਪੰਜਾਬੀ ਜੀ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਜਿਹੜੇ ਇੱਥੋਂ ਪੰਜਾਬ ਤੋਂ, ਇੰਡੀਆ ਤੋਂ ਗਏ ਆ, ਕੋਈ ਗਲਤ ਹਰਕਤਾਂ ਕਰਦੇ ਆ, ਉਹ ਨਾ ਕਰਨ ਮੇਰੇ ਵੀਰ, ਗ ਜੋ ਮਤਲਬ ਹੁੱਲੜਬਾਜ਼ੀ, ਕਿਉਂ ਉਹਦੇ ਜਿਹੜੇ ਕੁਛ ਪਰਸਨ ਪਰਸੈਂਟ ਇੱਦਾਂ ਦੇ ਹੁੰਦੇ ਆ ਸ਼ਰਾਰਤੀ, ਉਹ ਫਿਰ ਜਿਹੜੇ ਚੰਗੇ ਆ ਨਾ ਬੰਦੇ ਕੰਮ ਕਰਦੇ ਆ ਧਾਰਮਿਕ ਪੱਖੋਂ, ਸਮਾਜਿਕ ਪੱਖੋਂ, ਖੇਡਾਂ ਪੱਖੋਂ, ਜਿੱਦਾਂ ਤੁਸੀਂ ਸਵਾਲ ਕੀਤਾ ਆ, ਉਹ ਫਿਰ ਦੇਖੋ ਜੀ ਫਿਰ ਪ੍ਰੋਬਲਮਾਂ ਪੈ ਜਾਂਦੀਆਂ ਬਹੁਤ ਮਤਲਬ ਇੱਕ ਬੰਦਾ ਕਹਿੰਦੇ ਕਿੱਦਾਂ ਕਹਿੰਦੇ ਵੀ ਖਰਾਬ ਆ, ਵੀ ਉਹ ਸਾਰਿਆਂ ਨੂੰ ਖਰਾਬ ਕਰ ਦਿੰਦਾ।
ਜੀ ਜੀ
ਇਸ ਕਰਕੇ ਇਹ ਚੰਗੀ ਸੋਚ ਰੱਖਣੀ ਚਾਹੀਦੀ ਹੈ, ਚੰਗੇ ਕੰਮ ਕਰਨੇ ਚਾਹੀਦੇ ਆ। ਦੂਜੀ ਧਰਤੀ 'ਤੇ ਜਾਣਾ। ਹੁਣ ਸਾਡੇ ਪੰਜਾਬ ਦੇ ਵਿੱਚ ਕੋਈ ਬਾਹਰੋਂ ਆ ਕੇ ਕੋਈ ਗਲਤ ਇੱਥੇ ਹਰਕਤਾਂ ਕਰੇ ਜਾਂ ਕਿੱਦਾਂ ਵੀ, ਤਾਂ ਆਪਾਂ ਕਿਹੜਾ ਬਖਸ਼ਦੇ ਹਾਂ ਜੀ, ਇੱਦਾਂ ਹੀ ਬਾਹਰ ਆ ਇਹ ਉਹ ਸੇਮ।
ਸੋ ਤੁਸੀਂ ਐਜ ਏ ਕੌਂਸਲਰ ਹੋ, ਇੱਕ ਦਿਨ ਤੁਸੀਂ ਐਮ ਐਲ ਏ ਬਣੋਗੇ, ਮੈਂਬਰ ਪਾਰਲੀਮੈਂਟ ਬਣੋਗੇ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਸਰਕਾਰ ਦੇ ਨਾਲ ਵੀ ਵਿਚਰਦੇ ਹੋਵੋਗੇ, ਮੀ- ਮੀਟਿੰਗਾਂ 'ਚ ਜਾਂਦੇ ਹੋਵੋਗੇ, ਕੀ ਕਹਿਣਾ ਚਾਹੋਗੇ ਜੋ ਕਿ ਆਹ ਮੁੱਦਿਆਂ ਤੇ ਜੋ ਪ੍ਰੋਬਲਮ ਆਉਂਦੀਆਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਤੇਜੀ ਸਾਹਿਬ, ਜਿਹੜੀ ਸੱਚਾਈ ਆ, ਇੱਕ ਐਮ ਸੀ ਜਿੱਦਾਂ ਆਪਣੇ ਇੱਥੇ ਹੁੰਦੇ ਆ ਸ਼ਹਿਰਾਂ ਦੇ ਵਿੱਚ, ਇੱਦਾਂ ਇੱਕ ਕੌਂਸਲਰ ਹੁੰਦਾ ਉੱਥੇ।
ਜੀ
ਪਹਿਲੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸ ਦਿੰਦਾ ਬਈ ਸਾਡੇ ਕੋਈ ਇੱਥੇ ਸ਼ਹਿਰ, ਇੱਥੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਸਰਪੰਚ ਵੀ ਪੰਜਾਂ ਸੱਤਾਂ ਪੁਲਿਸ ਵਾਲਿਆਂ ਤੋਂ ਬਗੈਰ ਨਹੀਂ ਕਿਤੇ ਜਾਂਦਾ ਜੀ।
ਜੀ।
ਅਤੇ ਸਾਡੇ ਉੱਥੇ ਤਾਂ ਜੀ ਯੂਰਪ ਦੇ ਵਿੱਚ ਕੋਈ ਮੰਤਰੀ ਆ, ਕੋਈ ਕੁਛ ਆ, ਉਹ ਤੁਹਾਡੇ ਆਮ ਹੀ ਆਮ ਬੰਦਾ ਆ ਜੀ, ਉਹ ਤੁਹਾਡੇ 'ਚ ਤੁਰੇ ਫਿਰਦੇ। ਜਿਹੜੀ ਮੇਰੀ ਗੱਲ ਆ ਜੀ, ਇੰਨੀ ਇੰਨੀ ਪੋਜੀਸ਼ਨ 'ਤੇ ਨਹੀਂ, ਅਸੀਂ ਛੋਟੇ ਜਿਹੇ ਕਸਬੇ ਦੇ ਵਿੱਚ ਆ ਆਪਾਂ ਉੱਥੇ, ਲੇਕਿਨ ਜਿਹੜੀ ਮੇਰੀ ਅੰਦਰਲੀ ਮਨ ਦੀ ਗੱਲ ਆ, ਮੇਰੇ ਅੰਦਰ ਜਿਹੜੀ ਪੀੜ ਆ ਜੀ, ਮੈਂ ਮੇਰਾ ਸੰਪਰਕ ਜਿੱਦਾਂ ਉੱਥੇ ਪਰਤੀਤੋ ਡੈਮੋਕ੍ਰੈਟਿਕੋ ਮਤਲਬ ਹੈਗੀ ਪਾਰਟੀ ਪੀਡੀ, ਅਤੇ ਉਹਨਾਂ ਪੀੜ੍ਹੀ ਲੋਕਾਂ ਦਾ ਮੇਰਾ ਸੰਪਰਕ ਹੈਗਾ ਆ, ਸੰਬੰਧ ਹੈਗਾ ਆ।
ਜੀ।
ਇਹ ਉਹ ਉਹ ਤਾਂ ਆਪਾਂ ਸੰਬੰਧ ਰੱਖਦੇ ਨਹੀਂ ਕਿ ਹੋਰ ਵੀ ਮੇਰੇ ਵੀਰ ਭੈਣ ਉੱਥੇ ਹੈਗੇ ਆ, ਕਾਫੀ ਹੈਗੇ ਆ ਇਹ ਆਪਣੇ ਕੌਂਸਲਰ। ਹੁਣ ਆਹ ਥੋੜ੍ਹੇ ਸਮੇਂ ਤੋਂ ਜਿਹੜਾ ਪਿਛਲੇ ਸਾਲ ਹੋਏ ਆ ਨਾ ਉੱਥੇ, ਉਹਦੇ ਵਿੱਚ ਵੀਹ ਪੱਚੀ ਕੌਂਸਲਰ ਚੁਣੇ ਗਏ ਆ।
ਜੀ ਜੀ।
ਅਤੇ ਹਾਂਜੀ ਤੇਜੀ ਸਾਹਿਬ, ਅਤੇ ਉਹਦੇ ਨਾਲ ਮਤਲਬ ਮੇਰੀ ਤਾਂ ਇੱਦਾਂ ਆ ਪੋਲੀਟੀਕਲ ਲੋਕਾਂ ਦੇ ਨਾਲ ਗੱਲਬਾਤ ਇੱਦਾਂ ਦੀ ਗੱਲ ਨਹੀਂ ਜੀ। ਆਪਾਂ ਮੈਂ ਇੱਕ ਕੌਂਸਲਰ ਹੋਣ ਦੇ ਅਤੇ ਮੈਂ ਉੱਥੇ ਮੀਟਿੰਗਾਂ ਕਰਨੀਆਂ ਪਾਰਲੀਮੈਂਟ ਜਾਂ ਕਿੱਦਾਂ ਵੀ, ਉਹਦੇ 'ਚ ਇੱਦਾਂ ਦਾ ਕੁਛ ਨਹੀਂ ਹੁੰਦਾ। ਲੇਕਿਨ ਸਤਿਗੁਰਾਂ ਦੀ ਕਿਰਪਾ, ਵੀਰਾਂ ਭੈਣਾਂ ਦਾ ਪਿਆਰ, ਤੁਸੀਂ ਜਿਹੜਾ ਮਤਲਬ ਸਾਰੇ ਇਟਲੀ ਦੇ ਵਿੱਚ, ਸਾਰੇ ਯੂਰਪ ਲਗਭਗ TikTok, social media all world ਦੇਖਿਆ ਜਾਂਦਾ, ਅਤੇ ਉਹ ਜਿਹੜਾ ਪਿਆਰ, ਜਿਹੜੀ ਹੱਲਾਸ਼ੇਰੀ ਮਿਲਦੀ ਆ, ਉਹ ਫਿਰ ਅੰਦਰੋਂ ਜਿਹੜੀ ਜੀ ਇੱਕ ਮਤਲਬ ਇੱਕ ਐਨਰਜੀ ਮਿਲਦੀ ਆ ਤੇ ਜੀ ਸਾਹਿਬ, ਅਤੇ ਉਹ ਫਿਰ ਚਾਹੇ ਪ੍ਰਧਾਨ ਮੰਤਰੀ ਆ ਅਤੇ ਚਾਹੇ ਹੈਗਾ ਆ ਯੂਰਪ ਦਾ ਮੈਂਬਰ ਪਾਰਲੀਮੈਂਟ ਅਤੇ ਚਾਹੇ ਹੈਗਾ ਆ ਇਟਲੀ ਦੀ ਦੀ ਪਾਰਲੀਮੈਂਟ ਮੈਂਬਰ, ਉਹ ਜਿਹੜੀ ਸ਼ਕਤੀ ਤੁਹਾਡੀ ਭਰਾਵਾਂ ਦੀ ਔਰ ਸਤਿਗੁਰਾਂ ਦੀ ਕਿਰਪਾ, ਅਤੇ ਉਹ ਤਾਂ ਫਿਰ ਐਨਰਜੀ ਜਿਹੜੀ ਮਿਲਦੀ ਉਹਨਾਂ ਆਪਾਂ ਗੱਲਬਾਤ ਕਰ ਲਈਦੀ ਆ ਵਿਦੇਸ਼ੀਆਂ ਬਾਰੇ। ਦੇਖੋ ਜੀ, ਪਿੱਛੇ ਮੁੱਦਾ ਚੱਲਿਆ ਸੀ ਉੱਥੇ ਜਿਹੜੀ ਇਹ ਬੰਦਿਆਂ ਨੂੰ ਉੱਥੇ ਨੈਸ਼ਨੈਲਿਟੀ ਦੀ ਹੈਗੀ ਸੀਗੀ ਨਾ ਪ੍ਰੋਬਲਮ ਵੀ ਦਸ ਸਾਲ ਬਾਅਦ ਮਿਲਣੀ ਆ, ਅਤੇ ਉਹਦਾ ਸਮਾਂ ਸੀ ਪੰਜ ਸਾਲ, ਵੀ ਪੰਜ ਸਾਲ ਆ ਜਾਵੇ, ਇਹ ਕਾਨੂੰਨ ਨਿਕਲਿਆ ਸੀ।
ਜੀ। ਜੀ।
ਬਾਕੀ ਕੰਮਾਂ ਦੀਆਂ ਆਪਣੇ ਜਿਹੜਾ ਬੱਚਾ ਉੱਥੇ ਜਨਮ ਲੈਂਦਾ ਉਹਨੂੰ ਉਸੇ ਟਾਈਮ ਨੈਸ਼ਨੈਲਿਟੀ ਮਿਲਣੀ ਚਾਹੀਦੀ ਆ। ਲੇਕਿਨ ਉਹਦੇ ਵਿੱਚ ਸਤਿਗੁਰਾਂ ਦੀ ਕਿਰਪਾ ਅਤੇ ਤੁਹਾਡੇ ਵੀਰਾਂ ਭੈਣਾਂ ਦਾ ਸਾਰਿਆਂ ਦਾ ਪਿਆਰ, ਉਹ 'ਚ ਆਪਾਂ ਕਾਫੀ ਪੋਲੀਟੀਕਲ ਲੋਕਾਂ ਨਾਲ ਸੰਪਰਕ ਰੱਖਿਆ, ਵੱਡੇ ਪੱਧਰ 'ਤੇ ਆਪਾਂ ਗੱਲਬਾਤ ਕੀਤੀ ਆ, ਅਤੇ ਉਹਦੇ ਨਾਲ ਮਤਲਬ ਇਹ ਇਹ ਇਸ ਵਜ੍ਹਾ ਨਾਲ ਮੇਰਾ ਲਿੰਕ ਹੈਗਾ। ਬਾਕੀ ਹੋਰ ਕੋਈ ਕੌਂਸਲਰ ਦਾ ਇੰਨਾ ਨਹੀਂ ਹੁੰਦਾ ਵੀ ਮੈਂ ਕੌਂਸਲਰ ਤਾਂ ਮੈਂ ਜਾ ਕੇ ਉੱਥੇ ਇਹਨਾਂ ਲੋਕਾਂ ਨੂੰ, ਆਪਾਂ ਤਾਂ ਆਪਣੇ ਤੌਰ 'ਤੇ ਆਪ ਜਾਂਦੇ ਹਾਂ। ਜੇ ਨਹੀਂ ਵੀ ਕਿਸੇ ਦਾ ਕੋਈ, ਸਾਨੂੰ ਜਦੋਂ ਪਤਾ ਲੱਗਦਾ ਵੀ ਇੱਥੇ ਕੋਈ ਆ ਰਿਹਾ ਮੈਂਬਰ ਪਾਰਲੀਮੈਂਟ ਆ ਜਾਂ ਕੋਈ ਲੀਡਰ ਆ ਰਿਹਾ ਆ ਉੱਥੇ, ਮੇਰਾ ਮੇਰੇ ਤਾਂ ਇਹ ਹੁੰਦੀ ਜੀ ਮੈਂ ਕੋਈ ਵਿਦੇਸ਼ੀ ਦੀ ਗੱਲ ਕਰਨੀ ਆ, ਮੇਰੇ ਵੀਰਾਂ ਨੂੰ ਕਮਿਊਨਿਟੀ 'ਚ ਪ੍ਰੋਬਲਮਾਂ ਪੈਂਦੀਆਂ ਉੱਥੇ ਨੈਸ਼ਨੈਲਿਟੀ। ਮੈਨੂੰ ਪਤਾ ਲੱਗਾ ਸੀ ਪਿੱਛੇ ਜਿਹੇ ਕੁਛ ਜ਼ਿਲ੍ਹਿਆਂ ਦੇ ਵਿੱਚ ਉੱਥੇ ਆਪਣੇ ਜਦੋਂ ਇੱਥੋਂ ਪੇਪਰ ਭੇਜਦੇ ਆ, ਉੱਥੇ ਨੈਸ਼ਨੈਲਿਟੀ ਲੈਂਦੇ ਆ, ਤਾਂ ਹੁਣ ਕਾਨੂੰਨ ਬਦਲਿਆ ਵੀ ਇਹ ਡਿਜੀਟਲ ਮਤਲਬ ਸਰਟੀਫਿਕੇਟ ਦਿੰਦੇ ਆ ਇੰਡੀਅਨ ਸਰਕਾਰ ਜਿਹੜੀ ਆ, ਜਿਹੜੇ ਸਰਟੀਫਿਕੇਟ ਹੁੰਦੇ ਆ, marriage certificate, date of birth, ਤੇ ਉੱਥੇ ਕਈ ਮਿਊਨਿਸਪਲ ਕਮੇਟੀਆਂ ਦੇ ਵਿੱਚ ਉਹ ਦੁਆ ਨਹੀਂ ਸੀ ਕਰਦੇ, ਮਤਲਬ ਉਹਨੂੰ ਮਤਲਬ ਕਹਿੰਦੇ ਵੀ ਇਹ ਸਹੀ ਨਹੀਂ ਹੈਗੇ, ਸਾਨੂੰ ਪੁਰਾਣੇ ਦਿਓ।
ਜੀ। ਜੀ।
ਉਹਦੇ ਬੇਸ ਤੇ ਵੀ ਆਪਾਂ ਪੋਲੀਟੀਕਲ ਲੋਕਾਂ ਨਾਲ ਇਹ ਦਾ ਮਤਲਬ ਗੱਲਬਾਤ ਕੀਤੀਆਂ, ਕਾਫੀ ਮੁੱਦੇ ਚੱਕਦੇ ਰਹੀਦਾ ਜੀ ਆਪਾਂ।
ਸੋ ਜੇ ਗੱਲ ਕਰੀਏ ਸਰਕਾਰਾਂ ਦੀ, ਪੰਜਾਬ ਦੀ ਸਰਕਾਰ ਦੀ, ਤੇ ਉੱਥੇ ਦੀ ਸਰਕਾਰ ਦਾ ਕਿਹੋ ਜਿਹਾ ਸਹਿਯੋਗ ਹੁੰਦਾ ਹੈ ਆਪਣੇ ਲੋਕਾਂ ਦੇ ਨਾਲ, ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ। ਉੱਥੇ ਦੀ ਸਰਕਾਰ ਦੇਖੋ ਜੀ, ਜਿਹੜੀ ਇਸ ਟਾਈਮ ਸਰਕਾਰ ਆ, ਇਹ ਸੱਚਾਈ ਆ ਜੀ ਜੋ ਆਪਾਂ ਦੱਸ ਰਹੇ ਆ। ਉੱਥੇ ਦੀ ਸਰਕਾਰ ਜਿਹੜੀ ਆ ਵਿਦੇਸ਼ੀਆਂ ਦੇ ਬਹੁਤ ਵਿਰੁੱਧ ਆ ਜੀ। ਇਹ ਜਿਹੜੀਆਂ ਉੱਥੇ ਦੀਆਂ ਹੁਣ ਜਿਹੜੀ ਮੌਜੂਦਾ ਸਰਕਾਰ ਆ, ਇਹ ਰਲਾ ਕੇ ਜਿਹੜੀ ਆ ਚੈਂਤਰੋ ਦੇਸਤਰਾ ਵਾਲੇ ਜਿਹਨਾਂ ਨੂੰ ਆਪਾਂ ਕਹਿੰਦੇ ਆ, ਇਹ ਜਿਹੜੀ ਸਰਕਾਰ ਆ, ਇਹ ਜਿਹੜੀ ਪਾਰਟੀਆਂ ਆ, ਤਿੰਨ ਚਾਰ ਪਾਰਟੀਆਂ ਦੀ ਸਰਕਾਰ ਬਣੀ ਆ, ਇਹ ਬਿਲਕੁਲ ਵਿਦੇਸ਼ੀਆਂ ਦੇ ਵਿਰੁੱਧ ਆ ਜੀ। ਕਾਨੂੰਨ ਬਹੁਤ ਸਖਤ ਔਰ ਵਿਦੇਸ਼ੀਆਂ ਦੇ ਵਿਰੁੱਧ ਔਰ ਮਨੁੱਖਤਾ ਦੇ ਵਿਰੁੱਧ। ਤੇ ਮੈਂ ਉਹ ਮੈਂ ਬੋਲ ਰਿਹਾ ਆ ਤੁਹਾਡੇ ਪੰਜ ਆਪਣੇ ਟੀਵੀ ਰਾਹੀਂ ਤੇਜੀ ਸਾਹਿਬ, ਇਹ ਪੂਰੀ ਮਨੁੱਖਤਾ ਦੇ ਵਿਰੁੱਧ ਆ ਜੀ। ਇਹ ਧਰਮ ਦੇ ਪੱਖੋਂ ਵੀ ਲੋਕਾਂ ਨੂੰ ਲੜਾ ਰਹੇ ਆ, ਧਰਮ ਦੇ ਪੱਖੋਂ ਨਾਂ ਲੈ ਲੈ ਕੇ, ਮਤਲਬ ਉੱਥੇ ਦੇਖੋ ਜੀ ਇੰਨੇ ਉੱਥੇ ਜਿਹੜੇ ਧਾਰਮਿਕ ਸਥਾਨ ਆ ਜਿੱਦਾਂ ਇਸਲਾਮ ਦੇ ਹੋ ਗਏ ਆ, ਉਹਨਾਂ ਨੂੰ ਬੰਦ ਕਰਾਉਣ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਾ ਆ ਜੀ।
ਜੀ। ਸੋ ਜੇ ਗੱਲ ਕਰੀਏ ਛੋਟੇ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਹੈ, ਜੋ ਕਿ ਤੁਸੀਂ ਇੰਡੀਆ ਦੀ ਧਰਤੀ ਤੋਂ ਜਾ ਕੇ ਉੱਥੇ ਬੱਚੇ ਵੀ ਹੈ, ਛੋਟੇ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਦੇਖ- ਦੇਖਦੇ ਹੋ?
ਛੋਟੇ ਬੱਚਿਆਂ ਦੀ ਤਾਂ ਜੀ ਇਸ ਤਰ੍ਹਾਂ ਗੱਲ ਆ, ਜਿਹੜਾ ਬੱਚਾ ਉੱਥੇ ਜੰਮਿਆ ਆ, ਉੱਥੇ ਮਤਲਬ ਜਨਮ ਲਿਆ ਆ, ਪੜ੍ਹਿਆ ਲਿਖਿਆ ਆ, ਸਾਰਾ ਕੁਝ ਉੱਥੇ, ਜਾਂ ਇੱਥੋਂ ਵੀ ਛੋਟੇ ਛੋਟੇ ਬੱਚੇ ਉੱਥੇ ਜਾਂਦੇ ਆ। ਇਹ ਬੱਚਿਆਂ ਦੀ ਤਾਂ ਇੱਦਾਂ ਜੀ, ਇਹ ਪੜ੍ਹ ਲਿਖ ਕੇ ਜੋ ਉੱਥੇ ਮਰਜ਼ੀ ਬਣ ਜਾਣ। ਇੱਕ ਇੱਕ ਸਿਪਾਹੀ ਤੋਂ ਲੈ ਕੇ ਇੱਕ ਸਿਪਾਹੀ ਤੋਂ ਲੈ ਕੇ ਇਹ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੱਕ ਬਣ ਸਕਦੇ ਆ, ਕਿਉਂਕਿ ਉੱਥੇ ਦੀ ਨੈਸ਼ਨੈਲਿਟੀ ਉਹਨਾਂ ਕੋਲ, ਉੱਥੇ ਦਾ ਜੰਮਪਲ ਆ, ਉੱਥੇ ਦਾ ਖਾਣਾ ਦਾਣਾ, ਉੱਥੇ ਸਾਰਾ ਕੁਛ ਆ।
ਉਹਨਾਂ ਲਈ ਸਹੂਲਤਾਂ ਜੀ। ਜੀ।
ਪ੍ਰੋਬਲਮ ਤਾਂ ਸਾਨੂੰ ਸੀਗੀ ਜੀ, ਜੋ ਜੋ ਅਸੀਂ ਤੀਹ ਸਾਲ ਦੇ ਵਿੱਚ, ਮੈਂ ਹੱਡ ਬੀਤੀ ਦੱਸਦਾ, ਜੋ ਅਸੀਂ ਘਾਲਣਾ ਘਾਲੀ ਆ ਉੱਥੇ, ਤੇ ਸਤਿਗੁਰਾਂ ਦੀ ਕਿਰਪਾ ਫਿਰ ਵੀ ਠੀਕ ਰਹੇ ਆ।
ਜੀ।
ਬਹੁਤ ਜੋ ਹਾਲਾਤ ਸੀ ਉੱਥੇ ਦੇ। ਮੇਰੇ ਤਾਂ ਇਹ ਆ ਜੀ ਵੀ ਇਹ ਜੋ ਅਸੀਂ ਘਾਲਣਾ ਘਾਲੀ ਆ, ਜੋ ਸਾਨੂੰ ਔਕੜਾਂ ਆਈਆਂ, ਪ੍ਰੋਬਲਮਾਂ ਪਈਆਂ, ਵੀ ਉਹ ਦੂਸਰਿਆਂ ਨੂੰ ਨਾ ਆਵੇ। ਮੇਰੇ ਆ ਆ ਅੰਦਰ ਜੀ ਬਸ। ਹੋਰ ਮੈਂ ਉੱਥੇ ਕੋਈ ਐਮ ਐਲ ਏ ਨਹੀਂ ਲੜਨੀ, ਸੀਟ ਨਹੀਂ ਲੜਨੀ, ਜਿੱਦਾਂ ਤੁਹਾਨੂੰ ਦੱਸਦਾ, ਨਾ ਹੀ ਐਮ ਪੀ ਕਿਸੇ ਨੇ ਬਣਨਾ ਉੱਥੇ। ਤੇ ਆਪਾਂ ਕੌਂਸਲਰ ਰਹਿ ਕੇ ਹੀ ਤੇ ਅਸੀਂ ਗੱਲ ਜਿਹੜੀ ਆ ਇਹ ਆਪਣਾ ਮੈਂਬਰ ਪਾਰਲੀਮੈਂਟ ਯੂਰਪ ਦਾ, ਮੈਂਬਰ ਪਾਰਲੀਮੈਂਟ ਇਟਲੀ ਦਾ, ਸਾਰੇ ਆਪਾਂ ਇੱਥੇ ਤੱਕ ਗੱਲ ਮਤਲਬ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਤੇ ਆਪਣੀ ਜੋ ਅੰਦਰੋਂ ਐਨਰਜੀ ਆ ਆਪਾਂ ਰੱਖਦਾ ਨਹੀਂ ਆ ਮੁੱਦਾ ਜੀ। ਇੱਦਾਂ ਦੀ ਨਹੀਂ ਗੱਲ ਹੈਗੀ, ਆਪਾਂ ਕੌਂਸਲਰ ਰਹਿ ਕੇ ਆਪਾਂ ਅੱਗੇ ਮਤਲਬ ਇਹ ਗੱਲਾਂ ਪਹੁੰਚਾ ਸਕਦੇ ਹਾਂ।
ਸੋ ਇਸ ਵੇਲੇ ਤੁਸੀਂ ਇੰਡੀਆ ਦੇ ਫੇਰੀ ਤੇ ਹੋ, ਸੋ ਕੀ ਮੈਸੇਜ ਹੈ ਤੁਹਾਡੇ ਵੱਲੋਂ ਇੰਡੀਆ ਦੇ ਨੌਜਵਾਨ ਵੀਰਾਂ ਨੂੰ, ਕੀ ਅਪੀਲ ਕਰਨਾ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਮੈਸੇਜ ਤਾਂ ਮੈਂ ਨਹੀਂ ਕਹਿ ਸਕਦਾ, ਮੈਂ ਤਾਂ ਬੇਨਤੀ ਕਰ ਸਕਦਾ ਤੇਜੀ ਸਾਹਿਬ।
ਜੀ ਕੀ ਬੇਨਤੀ ਜੀ?
ਬੇਨਤੀ ਤਾਂ ਮੈਂ ਜੀ ਇਹੀ ਕਰਨੀ ਆ ਵੀ ਮੈਨੂੰ ਇਹ ਜੋ ਹਾਲਾਤ ਵਾ, ਜਿਹੜੇ ਮੇਰੇ ਵੀਰ ਇੱਥੇ ਕਹਿੰਦੇ ਆ ਵੀ ਚਲੋ ਜੀ ਉੱਥੇ ਬੰਦਾ ਸਾਡਾ ਮੁੰਡਾ ਪਹੁੰਚ ਜਾਵੇ ਤੇ ਆਪੇ ਸੈੱਟ ਹੋ ਜਾਂਦੇ, ਜਿੱਦਾਂ ਬਾਕੀ ਸੈੱਟ ਹੁੰਦੇ ਆ ਉਹ ਵੀ ਹੋ ਜੂਗੇ।
ਜੀ
ਤਾਂ ਦੇਖੋ ਜੀ, ਜਿਹੜੇ ਅਖੀਰਲੇ ਪੰਜ ਸਾਲ ਦੇ ਵਿੱਚ ਲਾ ਲਓ, ਚਾਰ ਪੰਜ ਸਾਲ ਦੇ ਵਿੱਚ ਉਹ ਹਾਲਾਤ ਨਹੀਂ ਹੁਣ ਇਟਲੀ ਦੇ ਰਹੇ ਵੀ ਜੇ ਤੁਸੀਂ ਕਹਿੰਦੇ ਵੀ ਚਲੋ ਆਪੇ ਜਿੱਦਾਂ ਬਾਕੀ ਸੈੱਟ ਹੁੰਦੇ ਆ ਸਾਡਾ ਮੁੰਡਾ ਵੀ ਸੈੱਟ ਹੋ ਜਾਊਗਾ, ਤੁਸੀਂ ਵੀਹ ਪੱਚੀ ਲੱਖ ਦੇ ਕੇ ਕਹੋ ਵੀ ਉੱਥੇ ਆਪੇ ਸੈੱਟ ਹੋ ਜਾਊਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਤੇਜੀ ਸਾਹਿਬ।
ਜੀ।
ਬਹੁਤ ਸਾਵਧਾਨ ਰਹਿਣ ਦੀ ਲੋੜ ਆ। ਸੱਚਾਈ ਮੈਂ ਦੱਸ ਰਿਹਾ, ਆਹ ਜਿਹੜਾ ਮੇਰੇ ਬੋਲ ਆ ਇਹ ਤੁਸੀਂ ਰਿਕਾਰਡਿੰਗ ਕਰਕੇ ਸੋਸ਼ਲ ਮੀਡੀਆ ਤੇ ਹੀ ਪਾਉਣੇ ਆ ਤੇ ਕੱਲ੍ਹ ਨੂੰ ਚੈਲੰਜ ਵੀ ਕੋਈ ਬੰਦਾ ਕਰ ਸਕਦਾ ਵੀ ਤੁਸੀਂ ਕਿੱਦਾਂ ਕਹਿ ਰਹੇ ਆ।
ਜੀ
ਮੈਂ ਸੱਚਾਈ ਦੱਸ ਰਿਹਾ ਆ, ਇਹਦੇ ਵਿੱਚ ਨਹੀਂ ਇਸ ਤਰ੍ਹਾਂ ਹੋਣਾ, ਇੱਦਾਂ ਕਰਨਾ ਚਾਹੀਦਾ। ਜੇ ਤੁਸੀਂ ਕਰਨੇ ਪੂਰਾ ਅਗਲੇ ਨਾਲ ਗੱਲਬਾਤ ਕਰਕੇ ਆਉਣ ਦਾ ਤਰੀਕਾ ਜਿਹੜਾ ਇਟਲੀ ਨੂੰ ਉਹ ਵਧੀਆ ਹੋਵੇ ਜੀ, ਗੱਲਬਾਤ ਮਤਲਬ ਪੂਰੀ ਕਰੋ, ਪੈਸੇ ਨਾ ਜ਼ਿਆਦਾ ਦਿਓ ਤੇ ਪੈਸੇ ਸਾਰੇ ਪਹਿਲਾਂ ਨਾ ਦਿਓ ਜੀ, ਪੈਸੇ ਜਿਹੜੇ ਆ ਬਾਅਦ 'ਚ ਦਿਓ, ਅੱਧੇ ਦਿਓ, ਅੱਧਿਆਂ ਤੋਂ ਵੀ ਘੱਟ ਦਿਓ, ਵੀ ਬਾਅਦ ਵਿੱਚ ਜਿਹੜੇ ਤੁਹਾਨੂੰ ਕੰਮ ਮਿਲ ਜਾ ਮਿਲਦੀ ਉੱਥੇ ਸੰਜੋਗ ਮਿਲ ਜਾਂਦੀ ਆ ਉਦੋਂ ਪੈਸੇ ਦਿਓ।
ਜੀ
ਇਹ ਨਾ ਤੁਸੀਂ ਪਹਿਲਾਂ ਹੀ ਵੀਹ ਪੱਚੀ ਲੱਖ ਫੜਾ ਦਿਓ, ਬਾਅਦ ਵਿੱਚ ਉੱਥੇ ਦੇਖੋ ਰੋਜ਼ ਦੇ ਪੰਜ ਪੰਜ ਸੱਤ ਸੱਤ ਅੱਠ ਅੱਠ ਦਸ ਦਸ ਫੋਨ ਤਾਂ ਮੈਨੂੰ ਆਉਂਦੇ ਆ ਜੀ। ਜਿਹੜੇ ਬੰਦੇ ਇੱਥੇ ਵੀਹ ਵੀਹ ਪੰਦਰਾਂ ਪੰਦਰਾਂ ਲੱਖ ਦੇ ਗਏ ਆ ਨਾ, ਬਾਰਾਂ ਤੇਰਾਂ ਚੌਦਾਂ ਪੰਦਰਾਂ ਤੱਕ, ਉਹ ਮਤਲਬ ਕਹਿੰਦੇ ਜੀ ਸਾਨੂੰ ਹੁਣ ਇੱਥੇ ਅਸੀਂ ਕੀ ਕਰੀਏ, ਦੂਜੀ ਸੰਜੋਰ ਨੂੰ ਲੈਣੀ ਆ, ਦੂਜੇ ਵਾਰੀ ਡਾਕੂਮੈਂਟ ਲੈਣੇ ਆ, ਵੀ ਸਾਡੇ ਕੋਲ ਅੱਠ ਅੱਠ ਹਜ਼ਾਰ ਭਾਜੀ ਹੋਰ ਮੰਗ ਰਹੇ ਵੀ ਅਸੀਂ ਕੀ ਕਰੀਏ, ਜਾਂ ਕਹਿੰਦੇ ਵੀ ਉਹ ਬੰਦਾ ਹੀ ਨਹੀਂ ਲੱਭਾ ਸਾਨੂੰ ਜਿਹੜਾ ਬੰਦਾ ਮਤਲਬ ਲੈ ਕੇ ਗਿਆ ਨਾ। ਤੇ ਇਸ ਤਰ੍ਹਾਂ ਦਾ ਆਪਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਮੈਂ ਤਾਂ ਬੇਨਤੀ ਕਰਨੀ ਆ ਤੇ ਤੁਸੀਂ ਵੀਰੋ ਭੈਣੋ, ਇਹ ਮਤਲਬ ਪੈਸਾ ਬਹੁਤ ਮਤਲਬ ਔਖਾ ਬਣਦਾ। ਜੋ ਜੋ ਨਾਲ ਇਹ ਗੱਲ ਕਰਦਾ ਨਾ, ਜੋ ਆਪਾਂ ਸੋਚ ਰਹੇ ਹਾਂ ਵੀ ਇਟਲੀ 'ਚ ਇੰਨੀ ਇਟਲੀ 'ਚ ਇੰਨੀ ਕਮਾਈ ਹੈ ਆਪਣੀ, ਮਤਲਬ ਇੰਨੀ ਕਮਾਈ ਨਹੀਂ ਹੈ ਉਹ ਆਪਣੀ ਬੰਦਾ ਜਿਹੜਾ ਬੰਦਾ ਜੀ ਉੱਥੇ ਇੰਡਸਟਰੀ ਏਰੀਏ 'ਚ ਆ, ਫੈਕਟਰੀਆਂ ਦੇ ਵਿੱਚ ਲੱਗਾ, ਉਹ ਤਾਂ ਜਿਸ ਤਰ੍ਹਾਂ ਇੱਥੇ ਆ ਉਸ ਤਰ੍ਹਾਂ ਉੱਥੇ ਆ, ਆਪਣੀ ਫੈਮਿਲੀ ਪਾਲਦਾ ਜੀ, ਰੋਟੀ ਪਾਣੀ ਚਲੋ ਸਤਿਗੁਰਾਂ ਦੀ ਕਿਰਪਾ ਨਾਲ ਵਧੀਆ ਖਾਂਦਾ, ਦਸਾਂ ਨੌਂ ਦੀ ਕਮਾਈ ਕਰਦਾ।
ਜੀ। ਜੀ
ਮਤਲਬ ਕਹਿੰਦਾ ਵੀ ਜੇ ਕੋਈ ਪੈਸਾ ਕਿਸੇ ਕੋਲ, ਉਹ ਜਿਹੜੇ ਬੰਦੇ ਇੱਦਾਂ ਦੇ ਕੰਮ ਮਤਲਬ ਕਰਦੇ ਆ ਜਾਂ ਮਤਲਬ ਖੁੱਲ੍ਹਾ ਆਹ ਜਿਹੜੇ ਪੈਸੇ ਪੂਸੇ ਲੈਂਦੇ ਆ, ਉਹਨਾਂ ਕੋਲ ਹੋ ਸਕਦਾ। ਜਿਹੜਾ ਇਟਲੀ 'ਚ ਬੰਦਾ ਆਮ ਬੰਦਾ ਰਹਿ ਰਿਹਾ ਜੀ, ਉਹ ਤਾਂ ਮਤਲਬ ਇੱਥੇ ਵਾਂਗ ਹੀ ਆ ਜੋ ਇੰਡੀਆ ਦੇ ਹਾਲਾਤ ਆ। ਜਿਹੜਾ ਨਾ ਬਾਕੀ ਜਿਹੜਾ ਮਜ਼ਦੂਰ ਬੰਦਾ ਜੀ, ਉਹ ਚਾਹੇ ਇੰਡੀਆ 'ਚ ਆ, ਚਾਹੇ ਅਮਰੀਕਾ, ਚਾਹੇ ਯੂਰਪ ਵਿੱਚ, ਦੁਨੀਆ ਦੇ ਕੋਨੇ-ਕੋਨੇ ਆ ਨਾ ਜੀ, ਉਹ ਤਾਂ ਮਜ਼ਦੂਰ ਨੂੰ ਇਹਨਾਂ ਗੌਰਮੈਂਟਾਂ ਨੇ ਉੱਥੇ ਕੇ ਰੱਖਿਆ ਆ।
ਜੀ ਸੋ ਬਹੁਤ ਬਹੁਤ ਧੰਨਵਾਦ।
ਹਾਂਜੀ,
ਇਹ ਸਨ ਬਹੁਤ ਹੀ ਸਤਿਕਾਰਯੋਗ ਅਮਰਜੀਤ ਜੀ ਥਿੰਦ, ਜੋ ਕਿ ਇਟਲੀ ਦੇ ਵਿੱਚ ਕੌਂਸਲਰ ਹਨ, ਜੋ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਸੂਹਣ ਤੋਂ ਹਨ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਕਿ ਅੱਜ ਅਸੀਂ ਤੁਹਾਨੂੰ ਇਹਨਾਂ ਦੇ ਰੂਬਰੂ ਕਰਾਇਆ ਹੈ। ਉਹਨਾਂ ਨੇ ਪੂਰੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ ਉੱਥੇ ਦੇ ਯੂਰਪ ਦੇ ਹਾਲਾਤਾਂ ਬਾਰੇ ਤੇ ਉੱਥੇ ਦੇ ਕੀ ਹਾਲਾਤ ਨੇ। ਸੋ ਅਸੀਂ ਵੀ ਦੁਆ ਕਰਦੇ ਹਾਂ ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣ, ਸਤਿਗੁਰ ਇਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਸੋ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਹਰਬੰਸ ਸੁਮਨ ਜੀ, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ ਧੰਨਵਾਦ ਜੀ।